ਧੰਨਵਾਦ ਪਿਤਾ ਪਰਮੇਸ਼ਰ ਜੀ, ਤੇਰਾ ਲੱਖ ਲੱਖ ਸ਼ੁਕਰ ਆ ਬਾਬਾ। ਤੁਸੀਂ ਸਾਨੂੰ ਸੁੱਖ ਤੇ ਸਲਾਮਤ ਤੰਦਰੁਸਤ ਰੱਖਿਆ, ਸਾਡੇ ਉੱਤੇ ਕਿਰਪਾ ਕੀਤੀ, ਦਇਆ ਕੀਤੀ ਪ੍ਰਭੂ, ਮੈਂ ਧੰਨਵਾਦ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੋ ਤੁਸੀਂ ਸਾਨੂੰ ਬੀਤੇ ਸਮੇਂ ਦੇ ਵਿੱਚ ਸਾਂਭ ਸੰਭਾਲ ਕੇ ਰੱਖਿਆ ਤੇ ਸਾਡੇ ਕੰਮਾਂ ਕਾਰਾਂ ਨੂੰ ਬਲੈਸ ਕੀਤਾ, ਬੈਸਟ ਰੱਖਿਆ ਤੇ ਅੱਜ ਦਾ ਦਿਨ ਵੀ ਸਾਡੇ ਲਈ ਬੈਸਟ ਆ। ਯਿਸੂ ਦੇ ਨਾਮ 'ਚ ਪ੍ਰਭੂ ਮੈਂ ਧੰਨਵਾਦ ਕਰਦਾ। ਤੇ ਵੀਰੋ, ਜਿਹੜਾ ਇਹ ਆਪਣੀ ਰੋਜ਼ੀ ਰੋਟੀ ਆ ਤੇ ਇਹਨੂੰ ਆਪਾਂ ਜਦੋਂ ਵੀ ਕਿਤੇ ਤੁਰਨਾ ਤੇ ਆਪਣਾ ਫਰਜ਼ ਬਣਦਾ ਇਹਨਾਂ ਨੂੰ ਇਹਨਾਂ ਦਾ ਬਣਦਾ ਮਾਣ ਸਤਿਕਾਰ ਦੇਣਾ। ਇਸੇ ਹੀ ਤਰ੍ਹਾਂ ਅੱਜ ਆਪਾਂ ਪੰਜਾਬ ਜਾ ਰਹੇ ਹਾਂ ਭਰਾਓ, ਤੇ ਹੁਣ ਇਹਨਾਂ ਨੂੰ ਵਿਚਾਰੀਆਂ ਨੂੰ ਆਪਾਂ ਛੱਡ ਕੇ ਜਾ ਰਹੇ ਹਾਂ ਤੇ ਜਦੋਂ ਉਧਰੋਂ ਆਵਾਂਗੇ ਤੇ ਫਿਰ ਇਸੇ ਤਰ੍ਹਾਂ ਹੀ ਕੰਮ ਕਾਰ ਕਰਦੇ ਰਵਾਂਗੇ। ਤੇ ਸਾਰੇ ਭਰਾਵਾਂ ਨੂੰ ਜੋ ਮੈਥੋਂ ਛੋਟੇ ਆ, ਵੱਡੇ ਤਾਂ ਜਿਹੜੇ ਹੈਗੇ ਆਪਾਂ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਆ, ਜੋ ਮੈਥੋਂ ਛੋਟੇ ਆ ਉਹਨਾਂ ਨੂੰ ਇਹੀ ਜਾਣਕਾਰੀ ਆ ਵੀ ਇਹਨਾਂ ਦਾ ਸਤਿਕਾਰ ਕਰੋ, ਇਹਨਾਂ ਨਾਲ ਪਿਆਰ ਕਰੋ ਤੇ ਜਦੋਂ ਵੀ ਤੁਸੀਂ ਜਾਓ ਤੇ ਇਹਨਾਂ ਨੂੰ ਮੱਥਾ ਜ਼ਰੂਰ ਟੇਕਿਆ ਕਰੋ, ਜਦੋਂ ਵੀ ਤੁਰੋ ਉਦੋਂ ਵੀ ਮੱਥਾ ਟੇਕਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਧੰਨਵਾਦ ਭਰਾਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।